ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਭਰਾ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਜਿਵੇਂ ਕਿ ਤੁਹਾਨੂੰ ਸਭ ਪਤਾ ਸਾਰੇ ਭਰਾਵਾਂ ਨੂੰ ਆਪਦਾ ਮਿਊਜ਼ਿਕ ਸਿਸਟਮ ਦੀ ਮੋਡੀਫਿਕੇਸ਼ਨ ਕਰਨ। ਮਿੱਤਰੋ, ਆਪਾਂ ਪੇਟੀ ਤਾਂ ਸਾਰੀ ਬਣਾ ਲਈ ਸੀਗੀ ਤਕਰੀਬਨ। ਇੱਕ ਤਾਂ ਹੁਣ ਜਿਹੜੀਆਂ ਆਹ ਵਿਰਲਾਂ ਰਹਿ ਗਈਆਂ, ਇਹਨਾਂ ਦਾ ਹੀਲਾ ਕਰਨਾ। ਇਹ ਵਿਰਲਾਂ ਆਪਾਂ ਤੋਂ ਤਾਂ ਰਹੀਆਂ ਨੇ ਕਿਉਂਕਿ ਆਪਾਂ ਜਦੋਂ ਯਾਰ ਕੱਟੇ ਹੀ ਇਹ ਆਰੀ ਨਾਲ, ਆਰੀ ਨਾਲ ਤਾਂ ਫਿਰ ਤੁਹਾਨੂੰ ਪਤਾ ਇੱਦਾਂ ਐਸਾ ਵੈਸਾ ਹੀ ਹੁੰਦਾ ਹੁੰਦਾ। ਆਰੀ ਨਾਲ ਚੀਰਾ ਵੀ ਕਈ ਵਾਰ ਉਹ ਗਲਤ ਵਗ ਜਾਂਦਾ, ਟੇਢਾ ਮੇਢਾ, ਕਿਉਂਕਿ ਇੱਕ ਆਰੀ ਹੁੰਦੀ ਆਪਣੀ ਘਰ ਵਾਲੀ ਸੀ ਨੋਰਮਲ ਵਾਲੀ, ਜਿਹੜੀ ਆਪਾਂ ਘਰੇ ਵਰਤਦੇ ਹਾਂ। ਜਿਹੜੀ ਘਰੇ ਵਰਤਦੇ ਹਾਂ ਉਹ ਆਰੀਆਂ ਦਾ ਤੁਹਾਨੂੰ ਪਤਾ ਵਿੰਗੀਆਂ ਟੇਢੀਆਂ ਹੀ ਹੁੰਦੀਆਂ ਨੇ, ਉਹ ਤਾਂ ਕਰਕੇ ਚੀਰਾ ਵਿੰਗਾ ਟੇਢਾ ਲੈ ਜਾਂਦੀਆਂ ਨੇ। ਜਿਹੜੀ ਉਹ ਮਿਸਤਰੀਆਂ ਵਾਲੀ ਆਰੀ, ਉਹ ਤਾਂ ਫਿਰ ਹੁਣ ਜਿੰਦੇ ਲਾਈ ਹੁੰਦੀ ਹੁੰਦੀ ਆ, ਉਹ ਆਰੀ ਨਹੀਂ ਛੇਤੀ ਉਹ ਕਰਦੀ ਹੁੰਦੀ। ਅਤੇ ਮਿੱਤਰੋ, ਇਹ ਆਪਾਂ ਹੁਣ ਪੇਟੀ ਚੈੱਕ ਕਰਵਾਤੀ ਆ। ਪਹਿਲਾਂ ਮੈਂ ਸ਼ੇਰਪੁਰ ਚੈੱਕ ਕਰਾ ਕੇ ਆਇਆ ਸੀ ਕੱਲ੍ਹ, ਪਿਛਲੇ ਵਲੋਗ 'ਚ ਤੁਹਾਨੂੰ ਪਤਾ ਲੱਗ ਗਿਆ ਹੋਣਾ। ਉੱਥੇ ਮਿੱਤਰੋ ਮੈਨੂੰ ਉਹ ਬੰਦੇ ਨੇ ਜਾਣ ਸਾਰ ਕੁਛ ਨਹੀਂ ਪੁੱਛਿਆ ਗਿੱਛਿਆ, ਕੁਛ ਵੀ ਨਹੀਂ। ਉਹਨੇ ਜਾਣ ਸਾਰ ਮੈਨੂੰ ਕਹਿੰਦਾ ਕਹਿੰਦਾ ਇਹ ਨਹੀਂ ਬਣਨੀ ਹੈਗੀ ਪੇਟੀ, ਕੁਛ ਮਰਜ਼ੀ ਕਰ ਤੂੰ। ਉਹਨੇ ਮੈਨੂੰ ਐਂ ਕਹਿ ਤਾ। ਮੇਨ ਮੈਨੂੰ ਜਿੱਥੋਂ ਤੱਕ ਪਹਿਲਾਂ ਬੰਦੇ ਨੇ ਟੋਕਿਆ ਸੀਗਾ, ਮੈਨੂੰ ਉਹੀ ਗੱਲ ਉਹਦੀ ਦਿਮਾਗ 'ਚ ਆਈ। ਮੈਨੂੰ ਬੰਦੇ ਨੇ ਐਂ ਕਿਹਾ, ਕਹਿੰਦਾ ਜੇ ਤੂੰ ਪੇਟੀ ਆਪ ਬਣਾਈ ਹੈ, ਕਹਿੰਦਾ ਉਹ ਜਿੰਨਾ ਮਰਜ਼ੀ ਮੱਥਾ ਮਾਰ ਲੈ, ਕਹਿੰਦਾ ਕੋਈ ਨਹੀਂ ਹੱਥ ਪਾਉਂਦਾ ਹੈਗਾ। ਕਹਿੰਦਾ ਹਰ ਇੱਕ ਐਂ ਕਹੂਗਾ ਬਈ ਇਹ ਨਹੀਂ ਬਣਦੀ ਹੈਗੀ, ਇਹ ਤਾਂ ਊਈਂ ਉਹ ਕਰ ਲਿਆ, ਤੈਂ ਮੱਥਾ ਮਾਰ ਲਿਆ, ਫਲਾਨਾ ਕਰ ਲਿਆ, ਕਹਿੰਦਾ ਹਰ ਇੱਕ ਨੇ ਐਂ ਕਹਿਣਾ। ਅਤੇ ਮੈਂ ਇਹ ਚੀਜ਼ ਸੋਚ ਕੇ ਮੈਨੂੰ ਐਂ ਹੋ ਗਿਆ, ਮੈਂ ਕਿਹਾ ਯਾਰ ਬੜਾ ਪੰਗਾ ਪਿਆ। ਅਤੇ ਫੇਰ ਮੈਂ ਮਿੱਤਰੋ ਉਹ ਕਰਿਆ, ਆਪਣਾ ਹੋਰ ਬੰਦੇ ਤੋਂ ਰਾਏ ਲੈਤੀ ਇੱਕ ਤੋਂ। ਉਹਨੇ ਮੈਨੂੰ ਫਿਰ ਦੱਸਿਆ, ਉਹ ਕਹਿੰਦਾ ਕੁਛ ਨਹੀਂ ਹੁੰਦਾ ਹੈਗਾ ਇਹ, ਕਹਿੰਦਾ ਤਿਆਰ ਕਰ ਤੂੰ। ਉਦੋਂ ਬਾਅਦ ਅਤੇ ਜਿਹੜੀ ਇੱਕ ਚੀਜ਼ ਦੀ ਇਹ 'ਚ ਦਿੱਕਤ ਪੈਂਦੀ ਸੀਗੀ, ਉਹ ਚੀਜ਼ ਦੀ ਦਿੱਕਤ ਇਹ ਪੈ ਰਹੀ ਸੀ ਬਸ ਇਹ 'ਚ ਬੇਸ ਨਹੀਂ ਬਣਾਉਣੀ। ਉਹ ਬੰਦੇ ਮੈਨੂੰ ਕਹਿੰਦੇ ਕਹਿੰਦੇ ਜਿੰਨਾ ਮਰਜ਼ੀ ਮੱਥਾ ਮਾਰ ਲੈ, ਇਹ 'ਚ ਓਵਲ ਲੱਗ ਜਾਣਗੇ ਇਕੱਲੇ, ਬੇਸ ਨਹੀਂ ਬਣਨੀ। ਫਿਰ ਮੈਨੂੰ ਇੱਕ ਬੰਦੇ ਨੇ ਹੋਰ ਰਾਏ ਦਿੱਤੀ, ਕਹਿੰਦਾ woofer ਆਪਣਾ ਦਸ ਇੰਚ ਦਾ, ਓਵਲ ਤਾਂ ਕਹਿੰਦਾ ਇੰਨੇ ਕੁ ਏਰੀਏ 'ਚ ਹੀ ਲੱਗ ਜਾਣੇ ਨੇਗੇ, ਇੱਧਰ ਵੀ ਇੰਨੇ ਏਰੀਏ 'ਚ ਲੱਗ ਜਾਣਾ। ਕਹਿੰਦਾ ਇੰਨਾ ਹਿੱਸਾ ਛੱਡ ਕੇ ਇੱਥੇ ਫੱਟੀਆਂ ਲਾ ਦੇ ਇਹਦੇ ਵਿਚਾਲੇ, ਕਹਿੰਦਾ woofer ਇਕੱਲਾ ਅੱਡ ਰਹਿ ਜੂ ਬਕਸਿਆਂ 'ਚ, ਬੇ ਉਹ ਓਵਲ ਅੱਡ ਰਹਿ ਜਾਣਗੇ, ਕਹਿੰਦਾ ਫੇਰ ਕਾਮਯਾਬ ਹੋ ਜੂ ਇਹ ਸਿਸਟਮ। ਮੈਂ ਕਿਹਾ ਚੱਲ ਇੱਦਾਂ ਕਰ ਲੈਂਦੇ ਹਾਂ। ਹੁਣ ਆਪਾਂ ਮਿਣਦੇ ਹਾਂ ਮਿੱਤਰੋ, ਇਹਦੇ ਵਿਚਾਲੇ ਫੱਟੀਆਂ ਲਾਉਂਦੇ ਹਾਂ। ਫਿਰ ਮਿਣ ਕੇ ਪਹਿਲਾਂ ਫੱਟੀਆਂ ਮਿ ਆਹ ਮਿਣ ਲਈਏ ਗੈਪ ਇਹਦਾ ਕਿੰਨਾ ਗਾ, ਫਿਰ ਉਸ ਹਿਸਾਬ ਦੀਆਂ ਫੱਟੀਆਂ ਵੱਢ ਕੇ, ਵੱਢਣੀਆਂ ਵੀ ਤਿਰਛੀਆਂ ਪੈਣੀਆਂ ਨੇਗੀਆਂ, ਤਿਰਛੀ ਫੱਟੀ ਵੱਢੀ ਬੜੀ ਔਖੀ ਜਾਣੀ ਆ। ਅਤੇ ਚਲੋ ਲੱਗਦੇ ਹਾਂ ਫਿਰ ਮਿੱਤਰੋ, ਕਰਦੇ ਹਾਂ ਉਹਨੂੰ ਤਿਆਰ, ਫੇਰ ਬਣਾਉਂਦੇ ਹਾਂ ਗੱਲਬਾਤ ਇਹਦੀ। ਬਾਕੀ ਮਿੱਤਰੋ, ਜਿਵੇਂ ਹੁਣ ਮੈਂ ਤੁਹਾਨੂੰ ਦੱਸ ਕੇ ਹਟਿਆ, ਮੈਂ ਇਹ ਪ੍ਰੋਜੈਕਟ ਇੱਕ ਐਕਸਪੀਰੀਅੰਸ ਲਈ, ਮਤਲਬ ਕਿ ਐਂ ਮੰਨੋ ਵੀ ਇਹ ਮੇਰਾ ਇੱਕ ਐਕਸਪੈਰੀਮੈਂਟ ਆ। ਐਂ ਨਹੀਂ ਕਨਫਰਮ ਹੈਗਾ ਵੀ ਇਹ ਬਣੂ ਜਾਂ ਨਾ ਬਣੂ, ਓਕੇ ਹੋਊ। ਇਹ ਐਕਸਪੈਰੀਮੈਂਟ ਆਪਾਂ ਕਰਕੇ ਦੇਖ ਲਿਆ। ਮੈਨੂੰ ਜਿੱਥੋਂ ਤੱਕ ਲੱਗਦਾ ਸੌ ਪਰਸੈਂਟ ਉਮੀਦ ਆ ਮੈਨੂੰ ਵੀ ਮੇਰਾ ਪ੍ਰੋਜੈਕਟ ਸਕਸੈਸਫੁਲ ਹੋਊਗਾ, ਫੇਲ ਨਹੀਂ ਹੁੰਦਾ ਹੈਗਾ। ਅਤੇ ਚਲੋ ਫਿਰ ਹੁਣ ਆਪਾਂ ਲੱਗਦੇ ਹਾਂ ਇਹਨੂੰ ਉਹ ਕਰਨ, ਕਿਉਂਕਿ ਮਿੱਤਰੋ ਮੇਰੀ ਬਹੁਤ ਮਿਹਨਤ ਲੱਗੀ ਆ। ਮੈਨੂੰ ਐਂ ਆ ਵੀ ਯਾਰ ਮੇਰਾ ਪ੍ਰੋਜੈਕਟ ਖਰਾਬ ਨਾ ਹੋ ਜੇ, ਬਹੁਤ ਮਿਹਨਤ ਕਰੀ ਆ ਮੈਂ ਇਹ ਚੀਜ਼ 'ਤੇ।
ਤੇ ਹੁਣ ਮਿੱਤਰੋ ਆਪਾਂ ਲੱਗਦੇ ਆਂਗੇ ਉਹ ਕਰਨ। ਪਹਿਲਾਂ ਜਿਹੜੀਆਂ ਆਹ ਮੇਨ ਖੱਡਾਂ ਨੇਗੀਆਂ ਸਾਰੀਆਂ, ਇਹ ਖੱਡਾਂ ਦਾ ਮੈਂ ਸੋਲਿਊਸ਼ਨ ਹੈਗਾ ਆਪਣੇ ਕੋਲ। ਇਹ ਮੈਂ ਹੁਣ ਬਰਨਾਲੇ ਜਾਣਾ ਗਾ, ਮੈਂ ਉੱਥੋਂ ਸਮਾਨ ਲੈ ਕੇ ਆਊਂਗਾ। ਉਹ ਸਮਾਨ ਨਾਲ ਇਹ ਖੱਡਾਂ ਖੁੱਡਾਂ ਸਾਰੀਆਂ ਬੰਦ ਹੋ ਜਾਣਗੀਆਂ, ਪੇਟੀ ਇਹ ਸੀਲਡ ਹੋ ਜੂ ਫਿਰ ਜਮਾਂ ਏ ਟੂ ਜ਼ੈਡ। ਅਤੇ ਇਹ ਸੀਲਡ ਕਰਕੇ ਫੇਰ ਬਣੂ ਗੱਲਬਾਤ ਇਹਦੀ। ਇਹ ਇਹ ਸੀਲਡ ਕਰ ਦਾਂਗੇ ਮਿੱਤਰੋ ਪੇਟੀ। ਇਹ ਹੁਣ ਆਪਾਂ ਪਹਿਲਾਂ ਫੱਟੀਆਂ ਮਿਣ ਲਈਏ ਵਿਚਾਲੇ ਵੀ ਕਿਹੜੀ ਕਿਵੇਂ ਕਿਵੇਂ ਕਿੱਥੇ ਕਿੱਥੇ ਲੱਗਣੀ ਹੈਗੀ। ਹਾਂਜੀ ਵੀ ਮਿੱਤਰੋ, ਤੇ ਹੁਣ ਆਪਾਂ ਚੱਲੇ ਆ ਆਪਣੇ ਨਾਲ ਦੇ ਪਿੰਡ ਹਮੀਦੀ। ਤੇ ਕੱਲ ਆਪਾਂ ਪੇਟੀ ਲੈ ਕੇ ਗਏ ਸ਼ੇਰਪੁਰ, ਤੇ ਅੱਜ ਮੈਂ ਆਪਣੇ ਅੰਕਲ ਨਾਲ ਗੱਲ ਕਰੀ, ਅੰਕਲ ਨਾਲ ਜਿਹੜਾ ਆਪਣੇ ਘਰੇ ਕੰਮ ਕੁੰਮ ਕਰਕੇ ਗਿਆ ਸੀ ਲੱਕੜੀ ਦਾ ਪਹਿਲਾਂ ਵਾਲੇ ਘਰੇ, ਤੇ ਉਹਦੇ ਨਾਲ ਮੈਂ ਗੱਲ ਕਰੀ। ਮੈਂ ਕਿਹਾ ਅੰਕਲ ਐਂ ਕਰਕੇ ਪੇਟੀ 'ਚ ਸਪੀਕਰ ਲਾਉਣ ਖਾਤਰ ਹੋਲ ਕੱਢਣੇ ਨੇ। ਉਹ ਕਹਿੰਦਾ ਕੋਈ ਚੱਕਰ ਨਹੀਂ, ਤੂੰ ਆ ਜਾ। ਕੱਲ ਮਿੱਤਰੋ ਆਪਣਾ ਸ਼ੇਰਪੁਰ ਦਾ ਗੇੜਾ ਬੇਫਾਲਤੂ ਪਿਆ, ਜੇ ਮੈਂ ਕੱਲ ਉਹਦੇ ਕੋਲ ਹੀ ਵਗ ਜਾਂਦਾ ਤਾਂ ਚੰਗੇ ਰਹਿੰਦੇ। ਤੇ ਹੁਣ ਆਪਾਂ ਚੱਲੇ ਆ ਹਮੀਦੀ, ਉੱਥੋਂ ਅੰਕਲ ਤੋਂ ਗਲੀਆਂ ਕਢਾ ਕੇ ਇਹ ਫ ਪੇਟੀ ਹੈ ਜਿਹੜੀ ਫੱਟੇ ਦੇ ਵਿੱਚ ਕਸਵਾ ਦਾਂਗੇ ਅੱਜ, ਉਹਦੇ ਤੋਂ ਕਸਵਾ ਲਾਂਗੇ, ਕਿਉਂਕਿ ਨਾਲੇ ਤਾਂ ਜਿੱਥੋਂ ਮਾੜੀ ਮੋਟੀ ਬਾਅਦ ਘੱਟ ਰਹੀ ਵੀ ਉੱਥੇ ਰੰਦਾ ਲਾ ਕੇ ਉਹ ਇੱਕ ਬਰਾਬਰ ਕਰ ਦੂ ਲੱਕੜ, ਕਿਉਂਕਿ ਆਪਣੇ ਕੋਲ ਹੁਣ ਰੰਦਾ ਤਾਂ ਹੈ ਨਹੀਂ, ਆਪਣੇ ਕੋਲ ਕੱਲੀ ਆਰੀ ਆਰੀ ਸੀ। ਆਰੀ ਵਾਲੇ ਹਿਸਾਬ ਨਾਲ ਆਪਾਂ ਵੱਢ ਕੇ ਕੇਰਾਂ ਪੀਸ ਸਿੱਧੇ ਕਰ ਲਏ, ਪਰ ਰੰਦਾ ਰੁੰਦਾ ਲਾ ਕੇ ਨਹੀਂ ਇੱਕ ਬਰਾਬਰ ਹੋਏ। ਰੰਦਾ ਉਹ ਲਾ ਦੂ, ਨਾਲੇ ਉਹ ਤੋਂ ਬਾਅਦ ਆਪਾਂ ਪੇਟੀ ਕੇਰਾਂ ਓਕੇ ਕਰਾ ਕੇ ਗਲੀਆਂ ਕਢਵਾ ਕੇ ਬੇਸ ਧਰ ਕੇ ਚੈੱਕ ਕਰਾਂਗੇ ਵੀ ਬੇਸ ਬਣੀ ਜਾਂ ਨਾ ਬਣੀ। ਜੇ ਬੇਸ ਨਾ ਬਣੀ ਮਿੱਤਰੋ, ਫੇਰ ਆਪਾਂ ਕਰਨਾ ਗਾ ਇਹਦਾ ਸਿਸਟਮ ਹੋਰ, ਫੇਰ ਆਪਾਂ ਇਹਦੇ ਵਿਚਾਲੇ ਇੱਕ ਇੱਕ ਫੱਟੀ ਹੋਰ ਲਾ ਦਾਂਗੇ ਵੀ ਫਿਰ ਵੂਫਰ ਵਾਲਾ ਸਿਸਟਮ ਅੱਡ ਹੀ ਰਹਿ ਜੂ ਇੱਕ ਪੀਸ। ਤੇ ਉਹ ਆਪਾਂ ਫਿਰ ਅੱਗੇ ਦੇਖਾਂਗੇ। ਹੁਣ ਪਹਿਲਾਂ ਆਪਾਂ ਚੱਲਦੇ ਹਾਂ ਹਮੀਦੀ, ਉੱਥੇ ਚੱਲ ਕੇ ਦੇਖਦੇ ਹਾਂ ਵੀ ਕੀ ਕਹਿੰਦਾ ਅੰਕਲ, ਕੀ ਨਾ ਕਹਿੰਦਾ। ਤੇ ਹਜੇ ਵੀ ਪੇਟੀ ਉਹਨੇ ਵੀ ਨਹੀਂ ਦੇਖੀ, ਜੇ ਪੇਟੀ ਉਹਨੇ ਦੇਖ ਲਈ ਕਾਮਯਾਬ ਹੋਈ ਫੇਰ ਹੀ ਆ, ਨਹੀਂ ਇਹ ਨਹੀਂ ਪਤਾ, ਇਹ ਵੀ ਨਹੀਂ ਪਤਾ ਮਿੱਤਰੋ ਮੁੜਨਾ ਪੈ ਜੇ ਉੱਥੋਂ। ਪਰ ਅੱਜ ਰੱਬ ਕਰੇ ਆਪਣਾ ਕੰਮ ਬਣ ਜੇ, ਨਹੀਂ ਆਪਾਂ ਐਂ ਕਹਿ ਦਾਂਗੇ ਯਾਰ ਵੀ ਬੇਸ ਬਣੇ ਨਾ ਬਣੇ, ਤੂੰ ਅੰਕਲ ਕੇਰਾਂ ਗਲੀਆਂ ਕੱਢ ਦੇ। ਮਿੱਤਰੋ ਚੱਲ ਗਿਆ ਕੰਮ ਪੇਟੀ ਦਾ। ਲਓ ਵੀ ਮਿੱਤਰੋ ਕਰਤਾ ਸਾਰੇ ਗਲੀਆਂ ਗੁਲੀਆਂ ਕੱਢਤੀਆਂ ਪੇਟੀ 'ਚ, ਹੁਣ ਉਹਦੇ 'ਚ ਕੱਢਣ ਲੱਗਿਆ ਹਵਾ ਕੱਢਣ ਨੂੰ। ਮਿੱਤਰੋ ਪੇਟੀ ਸਾਰੀ ਕੰਪਲੀਟ ਤਾਂ ਕਰਵਾ ਲਿਆਂਦੀ ਆਪਾਂ ਬਾਈ ਤੋਂ, ਸਾਰੇ ਵੂਫਰ ਵਾਫਰ ਉਹਦੇ ਵਿੱਚ ਫਿੱਟ ਕਰਵਾ ਕੇ ਸਪੀਕਰ ਸਪਾਕਰ ਸਾਰਾ ਕੁਝ ਓਕੇ ਕਰਾ ਲਿਆ। ਪਰ ਹਜੇ ਆਪਣੀ ਮਿੱਤਰੋ ਇਹ ਪੇਟੀ ਉਸ ਹਿਸਾਬ ਦੀ ਬੇਸ ਨਹੀਂ ਬਣਾਉਣ ਲੱਗੀ। ਉਹ ਮੈਂ ਬਾਈ ਨਾਲ ਗੱਲ ਕਰੀ ਸੀ, ਬਾਈ ਕਹਿੰਦਾ ਹਜੇ ਤੂੰ ਉਹਨੂੰ ਫੈਵੀਕੋਲ ਵਗੈਰਾ ਲਾ ਕੇ ਓਕੇ ਕਰ ਸਾਰੀ ਨੂੰ, ਉਦੋਂ ਬਾਅਦ ਬਣਾਊ ਇਹ ਬੇਸ, ਕਹਿੰਦਾ ਮੈਨੂੰ ਜਿੱਥੋਂ ਤੱਕ ਲੱਗਦਾ। ਚਲੋ ਕੋਈ ਨਹੀਂ ਮਿੱਤਰੋ, ਦੇਖਦੇ ਹਾਂ ਆਪਾਂ ਬਣਾ ਕੇ, ਜੇ ਬਣ ਜਾਵੇ ਗੱਲ ਤਾਂ ਬਹੁਤ ਚੰਗੀ ਗੱਲ ਆ, ਨਹੀਂ ਮਿੱਤਰੋ ਆਪਣੀ ਮਿਹਨਤ ਦੋ ਦਿਨਾਂ ਦੀ ਖੂਹ 'ਚ ਗਈ ਆ। ਨਹੀਂ ਫਿਰ ਛੱਪ ਤਾਂ ਮਿੱਤਰੋ ਹਟਦੇ ਨਹੀਂ, ਕੋਈ ਕੱਢਾਂਗੇ ਨਵਾਂ ਬੇਸ ਤਾਂ ਉੱਤੇ ਕਿਸੇ ਹਿਸਾਬ ਨਾਲ ਚੱਲਦੀ ਕਰਾਂਗੇ ਕਰਾਂਗੇ ਕਿਉਂਕਿ ਉੱਤੇ ਮਿੱਤਰੋ ਸੋਹਣੀ ਵਾਲੀ ਲੱਗਦੀ ਆ ਬੇਸ ਚੱਲਦੀ। ਇਹ ਪਿੱਛੇ ਡਿੱਗੀ 'ਚ ਪਈ ਹੁੰਦੀ ਆ, ਇੱਥੇ ਹੁਣ ਸਾਰਾ ਵੂਫਰ ਬੁੜਕਦਾ ਦਿਖਦਾ ਹੁੰਦਾ ਹੈ ਪ੍ਰੋਪਰ। ਤੇ ਚਲੋ ਉਹ ਮਿੱਤਰੋ ਫਿਰ ਬਾਅਦ ਚੋਂ ਦੇਖਦੇ ਆ ਕੇਰਾਂ, ਹੁਣ ਆਪਾਂ ਇਹਨੂੰ ਫੈਵੀਕੋਲ ਨਾਲ ਕੱਲ੍ਹ ਨੂੰ ਜੋੜ ਜੂੜ ਕੇ ਰੱਖਾਂਗੇ ਸਾਰੀ ਨੂੰ, ਉਦੋਂ ਬਾਅਦ ਦੇਖਦੇ ਆ ਕੀ ਬਣਦਾ ਬਣਾਉਂਦਾ ਇਹਦਾ। ਮਿੱਤਰੋ ਧੁੱਪ ਪੂਰੀ ਜ਼ੋਰਾਂ ਤੇ ਆ, ਪੂਰੀ ਫੁੱਲ ਪੈ ਰਹੀ ਆ।
ਦਸ ਗਿਆਰਾਂ ਵਜੇ ਪਏ ਨੇ। ਤੇ ਆਪਾਂ ਮਿੱਤਰੋ ਤੁਹਾਨੂੰ ਜਿਵੇਂ ਕਿ ਪਤਾ ਮਿਊਜ਼ਿਕ ਸਿਸਟਮ ਵਾਲਾ ਸਿਸਟਮ ਤਿਆਰ ਕਰਨ ਲੱਗੇ ਸੀ ਆਪਾਂ। ਪਹਿਲਾਂ ਤਾਂ ਬਣਾਈ ਸੀ ਵੱਡੀ ਪੇਟੀ, ਉਹ 'ਚ ਕੱਲ੍ਹ ਆਪਾਂ woofer ਫਿੱਟ ਕਰਕੇ ਦੇਖਿਆ ਸੀ, ਉਹਦੇ 'ਚ ਮੈਂ ਉਹ ਲਾਤਾ ਸੀ ਪ੍ਰੋਪਰ ਸਾਈਡਾਂ 'ਤੇ। ਆਹ ਜਿਵੇਂ ਆਹ ਬਿਰਲਾਂ ਨੇ, ਆਹ ਬਿਰਲਾਂ 'ਚ ਉਹਦੇ ਪ੍ਰੋਪਰ ਸੀਲਡ ਕਰਕੇ ਇਹ ਬਿਰਲਾਂ ਬੇਸ ਵਜਾ ਕੇ ਦੇਖੀ ਸੀ ਮਿੱਤਰੋ, ਉਹ 'ਚ ਸਵਾਦ ਜਿਹਾ ਨਹੀਂ ਆਇਆ। ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਪੇਟੀ ਖਰਾਬ ਹੋਊ, ਆਪਾਂ ਕੰਮ ਲੈ ਲਈਏ ਇਹ ਤੋਂ। ਫਿਰ ਮੈਂ ਪੇਟੀ ਦੇ ਵਿੱਚ ਜਿਹੜੇ ਸਾਈਡਾਂ 'ਤੇ ਓਵਲ ਵਾਲੀ ਜਗ੍ਹਾ ਬਣਾਈ ਸੀ, ਓਵਲ ਉਵੇਂ ਕੱਢ ਲਏ, ਜਿਹੜਾ ਗੋਲ ਝਕਰੇ ਵਾਲਾ ਸਿਸਟਮ ਸੀ ਉਹ ਉਵੇਂ ਛੱਡਤਾ ਵਿੱਚ, ਉਹ ਉਵੇਂ ਛੱਡਤੀ ਵਿਚਾਲੇ। ਆਹ ਆਪਾਂ ਗੋਲ ਝਕਰੇ ਆਹ ਕੱਢ ਲਏ, ਇਹ ਹੁਣ ਆਪਾਂ ਮਿੱਤਰੋ ਇੱਥੇ ਲਾ ਦਾਂਗੇ ਸਾਈਡਾਂ 'ਤੇ। ਅਤੇ ਮਤਲਬ ਕਿ ਹੁਣ ਆਪਾਂ ਨੂੰ ਥੱਲੋਂ ਵੀ ਫਿਕਰ ਨਹੀਂ ਰਿਹਾ ਕਰਨੀ ਹੈਗੀ। ਇਹਨਾਂ ਦੀ ਵੀ ਮੈਨੂੰ ਫਿਕਰ ਹੁੰਦੀ ਸੀ ਅੱਗੇ, ਕਿਉਂਕਿ ਜਦੋਂ ਤੁਹਾਨੂੰ ਪਤਾ ਹੁਣ ਆਪਾਂ ਤਾਂ ਦੇਖ ਕੇ ਧਿਆਨ ਨਾਲ ਰੱਖ ਲੈਂਦੇ ਹਾਂ ਸਮਾਨ, ਬੁੜੀਆਂ ਦੀ ਆਦਤ ਹੁੰਦੀ ਹੈ ਜਿਹੜੀ ਚੀਜ਼ ਜਿਵੇਂ ਆਈ ਥੰਨ ਤੀ, ਉਹਦੀ ਤਾਰਾਂ ਤੂਰਾਂ ਟੁੱਟ ਜਾਂਦੀਆਂ ਸਪੀਕਰਾਂ ਦੀਆਂ ਦੂਏ ਦਿਨ ਤੀਏ ਦਿਨ। ਅਤੇ ਹੁਣ ਇਹ ਚੀਜ਼ਾਂ ਦਾ ਵੀ ਬਚਾਅ ਹੋ ਗਿਆ ਆਪਣਾ। ਹੁਣ ਆਪਾਂ ਮਿੱਤਰੋ ਇਹ ਸਾਈਡ 'ਤੇ ਧਰ ਕੇ ਇਹਦੇ 'ਚ ਮੋਹਰਾ ਕੱਢ ਕੇ ਜਿਹੜਾ ਆਹ ਪਲੱਗ ਲਾਇਆ ਇੱਕ ਮਿੱਤਰੋ, ਆਪਾਂ ਸਪੀਕਰਾਂ 'ਤੇ ਕੀ ਪਲੱਗ ਲਾ ਤੇ, ਸਿੱਧਾ ਪਲੱਗ ਪਾਓ ਉਹਦੀ ਸਪੀਕਰ ਚੱਲ ਪਿਆ ਕਰੂ, ਸਿੱਧਾ ਪਲੱਗ ਕੱਢ ਦਿਓ ਉਹਦੀ ਸਪੀਕਰ ਖੜ੍ਹ ਜਿਆ ਕਰੂ। ਇੱਕ ਹੀ ਆਹ ਸਿਸਟਮ ਕਰਤਾ, ਹੁਣ ਪੂਰਾ ਘੈਂਟ ਚੱਲਿਆ ਕਰੂ ਇਹ ਸਾਰਾ ਸਿਸਟਮ। ਅਤੇ ਬੇਸ ਆਪਾਂ ਉਹ 'ਚ ਹੀ ਲਾਤੀ ਮਿੱਤਰੋ ਜਿਹੜੀ ਪੇਟੀ 'ਚ ਹੈਗੀ ਸੀ ਲੱਗੀ ਲਗਾਈ। ਮਿੱਤਰੋ ਆਹ ਓਵਲ ਵਾਲੀਆਂ ਖੋਲ੍ਹ ਲਈਆਂ ਦੋਨੇ ਪੇਟੀਆਂ ਹੀ ਆ, ਮਤਲਬ ਕਿ ਡੱਬੇ ਜੇ, ਇਹਨਾਂ 'ਤੇ ਹੁਣ ਮਾਰਨ ਲੱਗਦੇ ਆ ਕਾਲੀ ਸਪਰੇਅ। ਮਿੱਤਰੋ ਆਹ ਦੋਨੇ ਬਾਕਸਾਂ 'ਤੇ ਤਾਂ ਕਾਲਾ ਰੰਗ ਵੱਜ ਗਿਆ। ਹੁਣ ਆਪਾਂ ਜਿਹੜਾ ਲੱਕੜ ਤਿੰਬੜ ਭੂਰਾ ਝੂਰਾ ਗੱਡੀ ਦੇ ਵਿੱਚ ਖਿੰਡ ਰਿਹਾ ਪਿਆ, ਸਾਰਾ ਵੈਕਿਊਮ ਨਾਲ ਸਾਫ਼ ਕਰ ਦਈਏ ਕਰਾਂ ਗੱਡੀ। ਹੁਣ ਉਦੋਂ ਬਾਅਦ ਧੋਵਾਂਗੇ, ਧੋ ਕੇ ਫੇਰ ਮਿੱਤਰੋ ਗੱਲਬਾਤ ਬਣਾਉਣੇ ਆ ਹੁਣ, ਕਿਉਂਕਿ ਬੁਰੀ ਬਹੁਤ ਲੱਗੀ ਜਾਂਦੀ ਆ ਮੈਨੂੰ ਇਹ ਦੇਖਣ ਨੂੰ ਹੁਣ। ਅਤੇ ਪਰਸੋਂ ਨੂੰ ਆਪਾਂ ਜਾਣਾ ਫਿਰ ਲੁਧਿਆਣੇ, ਉਦੋਂ ਪਹਿਲਾਂ ਪਹਿਲਾਂ ਇਹਨੂੰ ਸਾਫ਼ ਸੁਥਰੀ ਕਰ ਲਈਏ, ਚਮਕਾ ਦਈਏ ਜਰਾ। ਅਤੇ ਆਹ ਸਿਸਟਮ ਬਹੁਤ ਸੋਹਣਾ ਲੱਗਦਾ ਮਿੱਤਰੋ ਮੈਨੂੰ, ਨਜਾਇਜ਼। ਗਰਿੱਪ ਪਾਓ ਚੱਲ ਪਿਆ, ਗਰਿੱਪ ਪਾਓ ਖੜ੍ਹ ਗਿਆ ਉਹਦੀ ਨਾਲ ਦੀ ਨਾਲ, ਬਹੁਤ ਸੋਹਣਾ ਸਿਸਟਮ ਲੱਗਦਾ। ਅਤੇ ਬਾਕੀ ਬਹੁਤ ਭਰਾਵਾਂ ਦੇ ਮੈਂ ਫੋਨ ਵਗੈਰਾ ਆਉਂਦੇ ਹੁੰਦੇ ਨੇ, ਵੀਰੇ ਜੇ ਕਿਸੇ ਨੇ ਗੱਡੀ ਧਵਾਉਣੀ ਕਰਨੀ ਆ ਹੁਣ ਲਿਆ ਸਕਦਾ, ਕਿਉਂਕਿ ਹੁਣ ਮੈਂ ਫਰੀ ਆਗਾ। ਮੈਂ ਪਹਿਲਾਂ ਘਰੇ ਬਿਜੀ ਸੀਗਾ ਕੰਮਾਂ ਕਾਰਾਂ 'ਚ, ਹੁਣ ਮੈਂ ਫਰੀ ਹਾਂ। ਕੋਈ ਮਰਜ਼ੀ ਭਰਾ ਜਦੋਂ ਮਰਜ਼ੀ, ਕੰਟੈਕਟ ਨੰਬਰ ਮੈਂ ਤੁਹਾਨੂੰ ਦੱਸ ਦਿੰਦਾ, ਚੁਰਾਸੀ ਤਿੰਨ ਸੌ ਚੁਹੱਤਰ ਉਣੰਜਾ ਇੱਕ ਸੌ ਬਾਰਾਂ 'ਤੇ ਜ਼ਰੂਰ ਕੰਟੈਕਟ ਕਰ ਸਕਦੇ ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਲਾ ਕੇ। ਅਤੇ ਜਿਵੇਂ ਹੁਣ ਵਿੱਚ ਇੱਕ ਦੋ ਭਰਾਵਾਂ ਦੇ ਬਹੁਤ ਪਹਿਲਾਂ ਵੀ ਮੈਨੂੰ ਮੈਸੇਜ ਆਏ ਸੀ ਇੰਸਟਾ 'ਤੇ ਮੇਰੇ 'ਤੇ ਵੀ ਬਈ ਗੱਡੀ ਕਰਾਉਣੀ ਆ, ਅਤੇ ਉਹ ਭਰਾਵਾਂ ਨਾਲ ਗੱਲਬਾਤ ਆਪਣੀ ਹੋ ਵੀ ਗਈ ਆ ਅਤੇ ਆਉਣੀਆਂ ਵੀ ਨੇ ਉਹ ਗੱਡੀਆਂ। ਉਹ ਹਾਲਾਂਕਿ ਥੋੜ੍ਹਾ ਜਿਹਾ ਚਲੋ ਬਾਈ ਨਾਲ ਮੇਰੀ ਗੱਲਬਾਤ ਹੋਈ ਸੀਗੀ ਅੱਜ, ਉਹ ਬਾਈ ਕਹਿੰਦੇ ਕੋਈ ਚੱਕਰ ਨਹੀਂ ਵੀਰੇ, ਥੋੜ੍ਹੇ ਦਿਨਾਂ ਤੱਕ ਲਿਆਵਾਂਗੇ, ਸਾਨੂੰ ਪ੍ਰੋਬਲਮ ਜਿਹੀ ਆ ਗਈ। ਮੈਂ ਕਿਹਾ ਕੋਈ ਚੱਕਰ ਨਹੀਂ ਵੀਰੇ, ਜਦੋਂ ਮਰਜ਼ੀ ਛੱਡ ਜਿਓ। ਅਤੇ ਉਨਾ ਟਾਈਮ ਮਿੱਤਰੋ ਆਪਾਂ ਆਪਣਾ ਰਾਣੀ ਦਾ ਜਿਹੜਾ ਮਾੜਾ ਮੋਟਾ ਘਾਟਾ ਵਾਧਾ ਸੀ ਉਹ ਓਕੇ ਕਰਨ ਲੱਗਦੇ ਹਾਂ ਬਸ। ਜਿਵੇਂ ਕਿ ਹੁਣ ਆਹ ਸਪੀਕਰਾਂ ਵਾਲੀ ਸੀਗੀ, ਇਹ ਵੀ ਓਕੇ ਹੋ ਗਈਆਂ ਹੁਣ, ਅਤੇ ਜਾਣੀ ਉਸ ਲੈਵਲ ਤੱਕ ਤਾਂ ਨਹੀਂ ਹੋਈਆਂ ਮਿੱਤਰੋ, ਪਰ ਕੋਈ ਨਹੀਂ ਜ਼ਰੂਰ ਕਰਾਂਗੇ ਯਾਰ, ਮੈਂ ਵਾਅਦਾ ਰਿਹਾ ਤੁਹਾਡੇ ਨਾਲ, ਕਰੂੰਗਾ ਜ਼ਰੂਰ, ਮੈਂ ਸੱਪ ਜ਼ਰੂਰ ਕੱਢੂੰ ਪੇਟੀ ਦਾ ਤਾਂ ਵੀ ਇੱਥੇ ਇੰਨੇ ਏਰੀਏ ਦੇ ਵਿੱਚ woofer ਕਾਮਯਾਬ ਕਰਨਾ ਆਪਾਂ ਆਲਟੋ ਦੇ ਵਿੱਚ।
ਕਿਸੇ ਵੀ ਹਾਲਾਤ ਦੇ ਵਿੱਚ ਕਰੂੰਗਾ, ਜਿਵੇਂ ਮਰਜ਼ੀ ਕਰਦਾ, ਨਾ ਬਾਹਲਾ ਉੱਚਾ ਕਰਾਂ ਨਾ ਬਾਹਲਾ ਨੀਵਾਂ ਕਰਾਂ, ਉੱਚਾ ਬਸ ਉਸ ਲੈਵਲ ਤੱਕ ਰੱਖੂੰ ਜਿਸ ਲੈਵਲ ਤੱਕ ਇੱਕ ਹੀ ਪੇਟੀ ਬਣਾਈ ਸੀ, ਵੀ ਅੱਧਾ ਬਾਹਰੇ ਦਿਖਦਾ ਵੀ ਰਹੇ, ਅੱਧਾ ਨਾ ਵੀ ਦਿਖੇ, ਅੱਧੇ ਸ਼ੀਸ਼ੇ 'ਚ ਦੇਖਿਆ ਕਰੂ, ਅੱਧੇ 'ਚ ਨਹੀਂ ਦਿਖਿਆ ਕਰੂ। ਇਹ ਤੁਹਾਡੇ ਨਾਲ ਵਾਅਦਾ ਰਿਹਾ ਮਿੱਤਰੋ, ਜ਼ਰੂਰ ਕਰੂੰ ਮੈਂ ਆਉਣ ਵਾਲੇ ਟਾਈਮ 'ਚ। ਪਰ ਹੁਣ ਮੈਂ ਚਲੋ ਜਿੱਥੇ ਤੱਕ ਮੇਰੀ ਆਪਦੀ ਪਹੁੰਚ ਸੀ ਉੱਥੇ ਕੁ ਤੱਕ ਕੰਮ ਕਰ ਲਓ। ਉਦੋਂ ਬਾਅਦ ਮਿੱਤਰੋ ਆਪਾਂ ਥੋੜ੍ਹਾ ਜਿਹਾ ਹੋਰ ਨੈਕਸਟ ਲੈਵਲ ਕੰਮ ਕਰਵਾਵਾਂਗੇ, ਉਹ ਕਿਸੇ ਮਿਸਤਰੀ ਤੋਂ ਹੀ ਕਰਵਾ ਦਾਂਗੇ ਆਪਾਂ, ਮਿਸਤਰੀ ਨੂੰ ਹੀ ਕਹਿ ਦਾਂਗੇ ਵੀ ਬਣਾ ਦੇ ਪੇਟੀ ਤੂੰ, ਉਹਨੂੰ ਨਾਪ ਨੇ ਨਾਪ ਨੂਪ ਦੇ ਕੇ। ਕਿਉਂਕਿ ਮਿੱਤਰੋ ਇੱਕ ਤਾਂ ਆਪਣੇ ਵਾਲੀ ਇਹ ਖਾਂਚੇ ਖੂੰਚੇ ਜਿਹੇ ਬਾਹਲੇ ਸੀਗੇ, ਬਿਰਲਾਂ ਬੁਰਲਾਂ ਜਿਹੀਆਂ, ਉਹਦੇ ਕਰਕੇ ਨਹੀਂ ਬਾਹਲਾ ਮੇਨ ਬਣੀ ਹੈਗੀ ਹਵਾ। ਇੱਕ ਮਿੱਤਰੋ ਹੁਣ ਮੈਨੂੰ ਘਰੇ ਹੋਰ ਵੀ ਕੰਮਾਂ ਕਾਰਾਂ 'ਚ ਜਾਣਾ ਆਉਣਾ ਪੈ ਜਾਂਦਾ, ਤਾਂ ਕਰਕੇ ਮੇਰਾ ਆਪਦਾ ਮੇਨ ਟਾਈਮ ਨਹੀਂ ਸੀ ਦਿੱਤਾ ਜਾਂਦਾ ਇਹ ਚੀਜ਼ ਨੂੰ। ਮੈਂ ਵਿੱਚ ਦੀ ਟਾਈਮ ਕੱਢ ਕੇ, ਜਿਵੇਂ ਪੰਦਰਾਂ ਮਿੰਟ ਕੱਢ ਕੇ ਇੱਧਰ ਲੱਗ ਗਿਆ, ਪੰਦਰਾਂ ਮਿੰਟ ਆਏ ਘਰ ਦੇ ਕੰਮ ਕਰ ਲਏ, ਪੰਦਰਾਂ ਮਿੰਟ ਫੇਰ ਇੱਧਰ ਲੱਗ ਗਿਆ, ਇਸ ਢੰਗ ਨਾਲ ਮੈਂ ਕੰਮ ਕਰਿਆ। ਤਾਂ ਕਰਕੇ ਮਿੱਤਰੋ ਕੰਮ ਤਸੱਲੀ ਬਖਸ਼ ਜਿਹਾ ਨਹੀਂ ਹੁੰਦਾ ਹੈਗਾ, ਤਾਂ ਕਰਕੇ ਆਪਾਂ ਪੇਟੀ ਨੈਕਸਟ ਟਾਈਮ ਕਿਸੇ ਹੋਰ ਨੂੰ ਹੀ ਦੇ ਦਾਂਗੇ। ਆਹ ਜ਼ਰੂਰ ਆਪਾਂ ਬਣਾ ਲਈਆਂ ਬਸ ਹੁਣ। ਚਲੋ ਇਹ ਆਪਾਂ ਇੱਕ ਟੈਂਪਰੇਰੀ ਚੱਲਦੀਆਂ ਕਰ ਲਈਆਂ ਨੇ, ਉਦੋਂ ਬਾਅਦ ਤਾਂ ਆਪਾਂ ਫਿਰ ਵੂਫਰਾਂ ਦੇ ਵਿੱਚ ਹੀ ਬਣਵਾਵਾਂਗੇ ਇਹ ਵੀ। ਜੇ ਹੋ ਸਕਿਆ ਇਹ ਆਪਾਂ ਨੂੰ ਸੈੱਟ ਬੈਠੀਆਂ ਰਹੀਆਂ, ਫਿਰ ਆਪਾਂ ਇਹ ਐਂ ਅੱਡ ਲੱਗੀਆਂ ਰਹਿਣ ਦਾਂਗੇ ਸਾਈਡ 'ਤੇ, ਵੂਫਰ ਵਾਲੀ ਪੇਟੀ ਅੱਡ ਹੀ ਬਣਵਾ ਲਾਂਗੇ ਇੱਕ ਛੋਟੀ ਵਿਚਾਲੇ ਬਣਵਾਵਾਂਗੇ ਜ਼ਰੂਰ ਮਿੱਤਰੋ, ਇਹ ਤੁਹਾਡੇ ਨਾਲ ਵਾਅਦਾ ਰਿਹਾ। ਚਲੋ ਹੁਣ ਆਪਾਂ ਲੱਗਦੇ ਇਹਨੂੰ ਸਾਫ਼ ਕਰਨ। ਆਹ ਸਕਰੂ ਨੇ ਮੇਨ ਚਾਰ, ਕਿਉਂਕਿ ਇਹਨਾਂ ਨਾਲ ਆਪਾਂ ਉਹ ਕੱਸਣੇ ਨੇ ਬਕਸੇ ਦੇ ਉੱਤੇ ਫੱਟੇ 'ਤੇ। ਇਹ ਆਪਾਂ ਬਾਹਰ ਕੱਢ ਕੇ ਰੱਖ ਲਈਏ, ਨਾਲੇ ਸਪੀਕਰ ਸਪੂਕਰ ਸਾਫ਼ ਕਰਕੇ ਹੁਣ ਉਹਦੇ ਵਿੱਚ ਫੇਰ ਕਸਾਂਗੇ।